ਸਭ ਤੋਂ ਪਹਿਲਾਂ ਅੱਠ ਅਪ੍ਰੈਲ ਉੱਨੀ ਸੌ ਸੱਤ ਦੇ ਦਿਨ ਖਾਲਸਾ ਦੀਵਾਨ ਲਾਹੌਰ ਨੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਲਈ ਸਰਬਰਾਹ ਨੂੰ ਹਟਾ ਕੇ ਕਮੇਟੀ ਬਣਾਉਣ ਦੀ ਮੰਗ ਕੀਤੀ। ਸੰਨ ਉੱਨੀ ਸੌ ਬਾਰਾਂ 'ਚ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਖਾਲਸਾ ਦੀਵਾਨ ਖਰਾ ਸੌਦਾ ਬਾਰ ਨਾਂ ਦੀ ਜਥੇਬੰਦੀ ਬਣਾਈ। ਬਾਅਦ ਵਿੱਚ ਇਹਦਾ ਨਾਂ ਅਕਾਲੀ ਦਲ ਖਰਾ ਸੌਦਾ ਬਾਰ ਰੱਖ ਦਿੱਤਾ ਗਿਆ। ਐਵੇਂ ਉੱਨੀ ਸੌ ਚੌਦਾਂ 'ਚ ਭਾਈ ਮਹਿਤਾਬ ਸਿੰਘ ਬੀਰ ਨੇ ਗੁਰਦੁਆਰਾ ਸੁਧਾਰ ਲਈ ਖਾਲਸਾ ਬਰਾਦਰੀ ਜਥਾ ਬਣਾ ਕੇ ਸੇਵਾ ਸ਼ੁਰੂ ਕੀਤੀ। ਸੰਨ ਉੱਨੀ ਸੌ ਵੀਹ ਤੀਹ ਇਹ ਜਥੇ ਅਕਾਲੀ ਦਲ ਅਖਵਾਉਣ ਲੱਗੇ। ਇਹਨਾਂ ਜਥਿਆਂ ਚੋਂ ਹੀ ਜਿਹੜਾ ਅੱਗੇ ਜਥਾ ਹੁੰਦਾ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਆਖਿਆ ਜਾਂਦਾ। ਐਵੇਂ ਜਨਮ ਹੋਇਆ ਸਿੱਖਾਂ ਦੀ ਰਾਜਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ। ਇਹਦੇ 'ਚ ਰੋਜ਼ਾਨਾ ਅਕਾਲੀ ਅਖਬਾਰ ਦਾ ਮੁੱਖ ਰੋਲ ਰਿਹਾ। ਪਰ ਅਫਸੋਸ, ਹੁਣ ਦੇ ਸਮੇਂ ਵਿੱਚ ਸਿੱਖਾਂ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦਿਨੋਂ ਦਿਨ ਚੁੱਪੀ ਧਾਰ ਰਿਹਾ ਹੈ। ਇਹਨੂੰ ਜਿਉਂਦਾ ਕਰਨ ਲਈ ਫਿਰ ਦੁਬਾਰਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਰੱਬ ਪੂਰ।